ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਾਲ।
ਤੇ ਵੀਰ, ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ।
ਐਨਕਾਊਂਟਰ ਤਾਂ ਦੱਸ ਦਿਓ ਵੀ ਕੀ ਦਾ ਹੋਇਆ ਕੀ।
ਓ ਯਾਰ ਛੋਟੇ ਵੀਰ, ਅੱਗੇ ਅੱਗੇ।
ਬੱਚੇ ਬਾਰੇ ਦੱਸ ਦਿਓ, ਬੱਚੇ ਬੱਚਾ ਦੱਸ ਦਿਓ, ਬੱਚੇ ਦੀ ਹਾਲਾਤ ਕਿਵੇਂ ਨੇ?
ਓ ਯਾਰ ਇੱਕ ਮਿੰਟ, ਇੱਕ ਮਿੰਟ, ਮੈਂ ਕਹਿ ਰਿਹਾ ਯਾਰ ਐ ਤੱਕ ਥੋੜਾ ਐ ਥੋੜਾ ਜਿਹਾ ਚੰਗੀ ਨਹੀਂ, ਆਪੇ ਅਫਸਰ ਦੱਸਣਗੇ ਤੁਹਾਨੂੰ, ਹੁਣੇ ਬਰੀਫ ਕਰਦੇ।
ਬੱਚੇ ਬਾਰੇ ਦੱਸ ਦਿਓ ਸਿਰਫ ਓਨਲੀ ਬੱਚੇ ਬਾਰੇ।
ਸਾਨੂੰ ਦੱਸ ਤਾਂ ਦਿਓ, ਅਸੀਂ ਤਾਂ ਬ੍ਰੇਕ
ਨਹੀਂ, ਬੱਚਾ ਠੀਕ ਆ?
ਯਾਰ ਅਫਸਰ ਬਰੀਫ
ਕਰਾਉਣ ਜੋਗੇ ਹੋਏ।
ਬੱਚਾ, ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ
ਕਰ ਦਿੰਦੇ ਆਪੇ, ਆ ਵੇਖੋ ਤੁਹਾਨੂੰ।
ਬੱਚੇ ਦੇ
ਆ?
ਨਹੀਂ, ਕੋਈ ਨਹੀਂ, ਤੁਹਾਨੂੰ ਅਫਸਰ ਕਰ ਦਿੰਦੇ ਬਰੀਫ ਯਾਰ, ਕੋਈ ਗੱਲ ਨਹੀਂ। ਮੈਂ ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ, ਕੋਈ ਨਹੀਂ।
ਬੱਚੇ ਬਾਰੇ ਦੱਸ ਦਿਓ।
ਸਰ, ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ।
ਹੂੰ
ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਗ- ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ।
ਹੂੰ
ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ- ਬ- ਬੰਦਾ।
ਹੂੰ
ਉਹ ਇੱਕ ਮਤਲਬ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਨਹੀਂ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ।
ਹੂੰ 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 ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ। ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਆਣ ਮਾਸੀ।
ਤੁਹਾਡੇ ਬਾਰ ਮੂਹਰੇ ਬਹੁਤ ਤੇਜ਼ ਸੀ ਗੱਡੀ?
ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ। ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਂਹ ਪਾ ਹੈ ਜੀ। ਉਹ ਬਸ ਖੇਤ ਦੇ ਵਿੱਚ ਕਣਕ ਦੇ।
ਫਿਰ ਮਗਰ ਪੁਲਿਸ ਲੱਗੀ ਹੋਈ ਸੀ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ।
ਹੂੰ
ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਹੂੰ ਬੱਚਾ ਤਾਂ ਠੀਕ ਆ? ਬੱਚਾ ਠੀਕ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ, ਫਿਰ ਅਸੀਂ ਆਏ, ਸਾਨੂੰ ਪਿੱਛੇ ਹੀ ਰੋਕਤਾ, ਉੱਧਰ ਨਹੀਂ ਆਉਣ ਦਿੱਤਾ।
ਹੂੰ ਗੋਲੀ ਚੱਲੀ ਜਾਣੀ ਜਦੋਂ
ਹਾਂ, ਇਹ ਨਹੀਂ ਪਤਾ ਉੱਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਤੇ ਵੀਰ, ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ।
ਮਾਮਲਾ ਕੀ ਹੋਇਆ?
ਐਨਕਾਊਂਟਰ ਤਾਂ ਦੱਸ ਦਿਓ ਵੀ ਕੀ ਦਾ
ਓ ਯਾਰ
ਐਨਕਾਊਂਟਰ ਬੱਚੇ
ਹੋਇਆ ਕੀ।
ਛੋਟੇ ਵੀਰ, ਅੱਗੇ ਅੱਗੇ।
ਬੱਚੇ ਬਾਰੇ ਦੱਸ ਦਿਓ, ਬੱਚੇ ਬੱਚਾ ਦੱਸ ਦਿਓ, ਬੱਚੇ ਦੀ ਹਾਲਾਤ ਕਿਵੇਂ ਨੇ?
ਓ ਯਾਰ ਇੱਕ ਮਿੰਟ, ਇੱਕ ਮਿੰਟ, ਮੈਂ ਕਹਿ ਰਿਹਾ ਯਾਰ ਐ ਤੱਕ ਥੋੜਾ ਐ ਥੋੜਾ ਜਿਹਾ ਚੰਗੀ ਨਹੀਂ, ਆਪੇ ਅਫਸਰ ਦੱਸਣਗੇ ਤੁਹਾਨੂੰ, ਹੁਣੇ ਬਰੀਫ ਕਰਦੇ।
ਬੱਚੇ ਬਾਰੇ ਦੱਸ ਦਿਓ ਸਿਰਫ ਓਨਲੀ ਬੱਚੇ ਬਾਰੇ।
ਸਾਨੂੰ ਦੱਸ ਤਾਂ ਦਿਓ, ਅਸੀਂ ਤਾਂ ਬ੍ਰੇਕ
ਨਹੀਂ, ਬੱਚਾ ਠੀਕ ਆ?
ਯਾਰ ਅਫਸਰ ਬਰੀਫ
ਕਰਾਉਣ ਜੋਗੇ ਹੋਏ।
ਬੱਚਾ, ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ
ਕਰ ਦਿੰਦੇ ਆਪੇ, ਆ ਵੇਖੋ ਤੁਹਾਨੂੰ।
ਬੱਚੇ ਦੇ।
ਆ?
ਨਹੀਂ, ਕੋਈ ਨਹੀਂ, ਤੁਹਾਨੂੰ ਅਫਸਰ ਕਰ ਦਿੰਦੇ ਬਰੀਫ ਯਾਰ, ਕੋਈ ਗੱਲ ਨਹੀਂ। ਮੈਂ ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ, ਕੋਈ ਨਹੀਂ।
ਬੱਚੇ ਬਾਰੇ ਦੱਸ ਦਿਓ।
ਸਰ, ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ।
ਹੂੰ
ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਗ- ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ।
ਹੂੰ ਹੂੰ
ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ- ਬ- ਬੰਦਾ।
ਹੂੰ
ਉਹ ਇੱਕ ਮਤਲਬ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਨਹੀਂ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ।
ਹੂੰ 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 ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ। ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਆਣ ਮਾਸੀ।
ਤੁਹਾਡੇ ਬਾਰ ਮੂਹਰੇ ਬਹੁਤ ਤੇਜ਼ ਸੀ ਗੱਡੀ?
ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ। ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਂਹ ਪਾ ਹੈ ਜੀ। ਉਹ ਬਸ ਖੇਤ ਦੇ ਵਿੱਚ ਕਣਕ ਦੇ।
ਫਿਰ ਮਗਰ ਪੁਲਿਸ ਲੱਗੀ ਹੋਈ ਸੀ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ।
ਹੂੰ
ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਹੂੰ ਬੱਚਾ ਤਾਂ ਠੀਕ ਆ? ਬੱਚਾ ਠੀਕ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ, ਫਿਰ ਅਸੀਂ ਆਏ, ਸਾਨੂੰ ਪਿੱਛੇ ਹੀ ਰੋਕਤਾ, ਉੱਧਰ ਨਹੀਂ ਆਉਣ ਦਿੱਤਾ।
ਹੂੰ ਗੋਲੀ ਚੱਲੀ ਜਾਣੀ ਜਦੋਂ।
ਹਾਂ, ਇਹ ਨਹੀਂ ਪਤਾ ਉੱਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਤੇ ਵੀਰ, ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ ਤੁਹਾਡੇ।
ਮਾਮਲਾ ਕੀ ਹੋਇਆ? ਐਨਕਾਊਂਟਰ ਦਾ ਦੱਸ ਦਿਓ ਵੀ ਕੀ ਦਾ ਹੋਇਆ ਕੀ।
ਓ ਯਾਰ ਛੋਟੇ ਵੀਰ, ਅੱਗੇ ਅੱਗੇ।
ਬੱਚੇ ਬਾਰੇ ਦੱਸ ਦਿਓ, ਬੱਚੇ ਬੱਚਾ ਦੱਸ ਦਿਓ, ਬੱਚੇ ਦੀ ਹਾਲਾਤ ਕਿਵੇਂ ਨੇ, ਬੱਚੇ ਬਾਰੇ ਦੱਸ ਦਿਓ ਸਾਨੂੰ, ਸਿਰਫ ਓਨਲੀ ਬੱਚੇ ਬਾਰੇ।
ਓ ਯਾਰ ਇੱਕ ਮਿੰਟ, ਇੱਕ ਮਿੰਟ, ਮੈਂ ਕਹਿ ਰਿਹਾ ਯਾਰ ਐ ਥੋੜਾ ਚੰਗ ਐ ਥੋੜਾ ਜਿਹਾ ਚੰਗੀ। ਨਹੀਂ, ਆਪੇ ਅਫਸਰ ਦੱਸਣਗੇ ਤੁਹਾਨੂੰ, ਹੁਣੇ ਬਰੀਫ ਕਰਦੇ।
ਨਹੀਂ, ਬੱਚਾ ਠੀਕ ਆ?
ਯਾਰ ਅਫਸਰ ਬਰੀਫ ਕਰ ਦਿੰਦੇ ਆਪੇ ਆ ਵੇਖੋ ਤੁਹਾਨੂੰ।
ਬੱਚਾ ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ ਆ?
ਬੱਚੇ ਦੇ ਨਹੀਂ, ਕੋਈ ਨਹੀਂ, ਤੁਹਾਨੂੰ ਅਫਸਰ ਕਰਦੇ ਨੇ ਬਰੀਫ ਯਾਰ, ਕੋਈ ਗੱਲ ਨਹੀਂ। ਮੈਂ ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ, ਕੋਈ ਨਹੀਂ।
ਬੱਚੇ ਬਾਰੇ ਦੱਸ ਦਿਓ।
ਸਰ, ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ।
ਹੂੰ
ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਗ- ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ।
ਹੂੰ ਹੂੰ
ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ- ਬ- ਬੰਦਾ।
ਹੂੰ
ਉਹ ਇੱਕ ਮਤਲਬ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਨਹੀਂ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ।
ਹੂੰ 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 ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ। ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਆਣ ਬਸ।
ਤੁਹਾਡੇ ਬਾਹਰ ਮੂੰਹ ਬਹੁਤ ਤੇਜ਼ ਸੀ ਗੱਡੀ?
ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ। ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਹੈ ਜੀ, ਉਸ ਤੋਂ ਗਾਂਹ ਪਾ ਹੈ ਜੀ। ਉਹ ਬਸ ਖੇਤ ਦੇ ਵਿੱਚ ਕਣਕ ਦੇ।
ਫਿਰ ਮਗਰ ਪੁਲਿਸ ਲੱਗੀ ਹੋਈ ਸੀ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ।
ਹੂੰ
ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਹੂੰ ਬੱਚਾ ਉਹਦਾ ਠੀਕ ਆ? ਬੱਚਾ ਠੀਕ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ।
ਹੂੰ
ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ, ਉੱਧਰ ਨਹੀਂ ਆਉਣ ਦਿੱਤਾ।
ਗੋਲੀ ਚੱਲੀ ਜਾਣੀ ਜਦੋਂ
ਹਾਂ, ਇਹਨੂੰ ਪਤਾ ਉੱਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਤੇ ਵੀਰ, ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ ਤੁਹਾਡੇ।
ਮਾਮਲਾ ਕੀ ਹੋਇਆ? ਐਨਕਾਊਂਟਰ ਦਾ ਦੱਸ ਦਿਓ ਵੀ ਕੀ ਦਾ ਹੋਇਆ ਕੀ।
ਓ ਯਾਰ ਛੋਟੇ ਵੀਰ, ਅੱਗੇ ਅੱਗੇ।
ਬੱਚੇ ਬਾਰੇ ਦੱਸ ਦਿਓ, ਬੱਚੇ ਬੱਚਾ ਦੱਸ ਦਿਓ, ਬੱਚੇ ਦੀ ਹਾਲਾਤ ਕਿਵੇਂ ਨੇ, ਬੱਚੇ ਬਾਰੇ ਦੱਸ ਦਿਓ ਸਾਨੂੰ, ਸਿਰਫ ਓਨਲੀ ਬੱਚੇ ਬਾਰੇ।
ਓ ਯਾਰ ਇੱਕ ਮਿੰਟ, ਇੱਕ ਮਿੰਟ, ਮੈਂ ਕਹਿ ਰਿਹਾ ਯਾਰ ਐ ਥੋੜਾ ਚੰਗ ਐ ਥੋੜਾ ਜਿਹਾ ਚੰਗੀ। ਨਹੀਂ, ਆਪੇ ਅਫਸਰ ਦੱਸਣਗੇ ਤੁਹਾਨੂੰ, ਹੁਣੇ ਬਰੀਫ ਕਰਦੇ।
ਨਹੀਂ, ਬੱਚਾ ਠੀਕ ਆ?
ਯਾਰ ਅਫਸਰ ਬਰੀਫ ਕਰ ਦਿੰਦੇ ਆਪੇ ਆ ਵੇਖੋ ਤੁਹਾਨੂੰ।
ਬੱਚਾ ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ ਆ?
ਬੱਚੇ ਦੇ ਨਹੀਂ, ਕੋਈ ਨਹੀਂ, ਤੁਹਾਨੂੰ ਅਫਸਰ ਕਰਦੇ ਨੇ ਬਰੀਫ ਯਾਰ, ਕੋਈ ਗੱਲ ਨਹੀਂ। ਮੈਂ ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ, ਕੋਈ ਨਹੀਂ।
ਬੱਚੇ ਬਾਰੇ ਦੱਸ ਦਿਓ।
ਸਰ, ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ।
ਹੂੰ
ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਗ- ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ।
ਹੂੰ ਹੂੰ
ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ- ਬ- ਬੰਦਾ।
ਹੂੰ
ਉਹ ਇੱਕ ਮਤਲਬ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਨਹੀਂ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ।
ਹੂੰ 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 ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ। ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਆਣ ਬਸ।
ਤੁਹਾਡੇ ਬਾਹਰ ਮੂੰਹ ਬਹੁਤ ਤੇਜ਼ ਸੀ ਗੱਡੀ?
ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ। ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਹੈ ਜੀ, ਉਸ ਤੋਂ ਗਾਂਹ ਪਾ ਹੈ ਜੀ। ਉਹ ਬਸ ਖੇਤ ਦੇ ਵਿੱਚ ਕਣਕ ਦੇ।
ਫਿਰ ਮਗਰ ਪੁਲਿਸ ਲੱਗੀ ਹੋਈ ਸੀ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ।
ਹੂੰ
ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਹੂੰ ਬੱਚਾ ਉਹਦਾ ਠੀਕ ਆ? ਬੱਚਾ ਠੀਕ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ।
ਹੂੰ
ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ, ਉੱਧਰ ਨਹੀਂ ਆਉਣ ਦਿੱਤਾ।
ਗੋਲੀ ਚੱਲੀ ਜਾਣੀ ਜਦੋਂ।
ਹਾਂ, ਇਹਨੂੰ ਪਤਾ ਉੱਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਤੇ ਵੀਰ, ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ ਤੁਹਾਡੇ।
ਮਾਮਲਾ ਕੀ ਹੋਇਆ? ਐਨਕਾਊਂਟਰ ਦਾ ਦੱਸ ਦਿਓ ਵੀ ਕੀ ਦਾ ਹੋਇਆ ਕੀ।
ਓ ਯਾਰ ਛੋਟੇ ਵੀਰ, ਅੱਗੇ ਅੱਗੇ।
ਬੱਚੇ ਬਾਰੇ ਦੱਸ ਦਿਓ, ਬੱਚੇ ਬੱਚਾ ਦੱਸ ਦਿਓ, ਬੱਚੇ ਦੀ ਹਾਲਾਤ ਕਿਵੇਂ ਨੇ, ਬੱਚੇ ਬਾਰੇ ਦੱਸ ਦਿਓ ਸਾਨੂੰ, ਸਿਰਫ ਓਨਲੀ ਬੱਚੇ ਬਾਰੇ।
ਓ ਯਾਰ ਇੱਕ ਮਿੰਟ, ਇੱਕ ਮਿੰਟ, ਮੈਂ ਕਹਿ ਰਿਹਾ ਯਾਰ ਐ ਤੱਕ ਥੋੜਾ ਜਿਹਾ ਐ ਥੋੜਾ ਜਿਹਾ ਚੰਗੀ। ਨਹੀਂ, ਆਪੇ ਅਫਸਰ ਦੱਸਣਗੇ ਤੁਹਾਨੂੰ, ਹੁਣੇ ਬਰੀਫ ਕਰਦੇ।
ਨਹੀਂ, ਬੱਚਾ ਠੀਕ ਆ?
ਯਾਰ ਅਫਸਰ ਬਰੀਫ ਕਰ ਦਿੰਦੇ ਆਪੇ ਆ ਵੇਖੋ ਤੁਹਾਨੂੰ।
ਬੱਚਾ ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ ਆ?
ਨਹੀਂ, ਕੋਈ ਨਹੀਂ, ਤੁਹਾਨੂੰ ਅਫਸਰ ਕਰਦੇ ਨੇ ਬਰੀਫ ਯਾਰ, ਕੋਈ ਗੱਲ ਨਹੀਂ। ਮੈਂ ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ, ਕੋਈ ਨਹੀਂ।
ਬੱਚੇ ਬਾਰੇ ਦੱਸ ਦਿਓ।
ਸਰ, ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ।
ਹੂੰ
ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਗ- ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ।
ਹੂੰ ਹੂੰ
ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ- ਬ- ਬੰਦਾ।
ਹੂੰ
ਉਹ ਇੱਕ ਬੰਦਾ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਯਾਨੀ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ।
ਹੂੰ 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 ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ। ਹਾਂਜੀ, ਮੇਰੇ ਬਾਰ ਦੇ ਮੂਹਰੇ ਤੇ ਆਣ ਬਸ।
ਤੁਹਾਡੇ ਬਾਹਰ ਮੂਹਰੇ ਬਹੁਤ ਤੇਜ਼ ਸੀ ਗੱਡੀ?
ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ। ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਂਹ ਪਾ ਹੈ ਜੀ ਉਹ ਬਸ ਖੇਤ ਦੇ ਵਿੱਚ ਕਣਕ ਦੇ।
ਫਿਰ ਮਗਰ ਪੁਲਿਸ ਲੱਗੀ ਹੋਈ ਸੀ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ।
ਹੂੰ
ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਹੂੰ ਬੱਚਾ ਤਾਂ ਠੀਕ ਆ? ਬੱਚਾ ਠੀਕ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ,
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ।
ਹੂੰ
ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ, ਉੱਧਰ ਨਹੀਂ ਆਉਣ ਦਿੱਤਾ।
ਅੱਛਾ, ਗੋਲੀ ਚੱਲੀ ਜਾਣੀ ਜਦੋਂ
ਹਾਂ, ਇਹ ਨਹੀਂ ਪਤਾ ਉੱਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਤੇ ਵੀਰ, ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ ਤੁਹਾਡੇ।
ਮਾਮਲਾ ਕੀ ਹੋਇਆ? ਐਨਕਾਊਂਟਰ ਦਾ ਦੱਸ ਦਿਓ ਵੀ ਕੀ ਦਾ ਹੋਇਆ ਕੀ।
ਓ ਯਾਰ ਛੋਟੇ ਵੀਰ, ਅੱਗੇ ਅੱਗੇ।
ਬੱਚੇ ਬਾਰੇ ਦੱਸ ਦਿਓ, ਬੱਚੇ ਬੱਚਾ ਦੱਸ ਦਿਓ, ਬੱਚੇ ਦੀ ਹਾਲਾਤ ਕਿਵੇਂ ਨੇ, ਬੱਚੇ ਬਾਰੇ ਦੱਸ ਦਿਓ ਸਾਨੂੰ, ਸਿਰਫ ਓਨਲੀ ਬੱਚੇ ਬਾਰੇ।
ਓ ਯਾਰ ਇੱਕ ਮਿੰਟ, ਇੱਕ ਮਿੰਟ, ਮੈਂ ਕਹਿ ਰਿਹਾ ਯਾਰ ਐ ਤੱਕ ਥੋੜਾ ਜਿਹਾ ਐ ਥੋੜਾ ਜਿਹਾ ਚੰਗੀ। ਨਹੀਂ, ਆਪੇ ਅਫਸਰ ਦੱਸਣਗੇ ਤੁਹਾਨੂੰ, ਹੁਣੇ ਬਰੀਫ ਕਰਦੇ।
ਨਹੀਂ, ਬੱਚਾ ਠੀਕ ਆ?
ਯਾਰ ਅਫਸਰ ਬਰੀਫ ਕਰ ਦਿੰਦੇ ਆਪੇ ਆ ਵੇਖੋ ਤੁਹਾਨੂੰ।
ਬੱਚਾ ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ ਆ?
ਨਹੀਂ, ਕੋਈ ਨਹੀਂ, ਤੁਹਾਨੂੰ ਅਫਸਰ ਕਰਦੇ ਨੇ ਬਰੀਫ ਯਾਰ, ਕੋਈ ਗੱਲ ਨਹੀਂ। ਮੈਂ ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ, ਕੋਈ ਨਹੀਂ।
ਬੱਚੇ ਬਾਰੇ ਦੱਸ ਦਿਓ।
ਸਰ, ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ।
ਹੂੰ
ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਗ- ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ।
ਹੂੰ ਹੂੰ
ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ- ਬ- ਬੰਦਾ।
ਹੂੰ
ਉਹ ਇੱਕ ਬੰਦਾ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਯਾਨੀ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ।
ਹੂੰ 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 ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ। ਹਾਂਜੀ, ਮੇਰੇ ਬਾਰ ਦੇ ਮੂਹਰੇ ਤੇ ਆਣ ਬਸ।
ਤੁਹਾਡੇ ਬਾਹਰ ਮੂਹਰੇ ਬਹੁਤ ਤੇਜ਼ ਸੀ ਗੱਡੀ?
ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ। ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਂਹ ਪਾ ਹੈ ਜੀ ਉਹ ਬਸ ਖੇਤ ਦੇ ਵਿੱਚ ਕਣਕ ਦੇ।
ਫਿਰ ਮਗਰ ਪੁਲਿਸ ਲੱਗੀ ਹੋਈ ਸੀ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ।
ਹੂੰ
ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਹੂੰ ਬੱਚਾ ਤਾਂ ਠੀਕ ਆ? ਬੱਚਾ ਠੀਕ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ,
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ।
ਹੂੰ
ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ, ਉੱਧਰ ਨਹੀਂ ਆਉਣ ਦਿੱਤਾ।
ਅੱਛਾ, ਗੋਲੀ ਚੱਲੀ ਜਾਣੀ ਜਦੋਂ।
ਹਾਂ, ਇਹ ਨਹੀਂ ਪਤਾ ਉੱਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਤੇ ਵੀਰ ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ ਓ ਯਾਰ ਛੋਟੇ ਵੀਰ ਅੱਗੇ ਅੱਗੇ ਓ ਯਾਰ ਇੱਕ ਮਿੰਟ ਇੱਕ ਮਿੰਟ ਮੈਂ ਕਹਿ ਰਿਹਾ ਯਾਰ ਐ ਥੋੜਾ ਥੋੜਾ ਯਾਰ ਚੰਗੀ ਨਹੀਂ ਆਪੇ ਅਫਸਰ ਦੱਸਣਗੇ ਤੁਹਾਨੂੰ ਹੁਣੇ ਬਰੀਫ ਕਰਦੇ।
ਦੱਸ ਦੋ ਵੀ ਕੀ ਬੱਚੇ ਬਾਰੇ ਓਨਲੀ ਬੱਚੇ ਬੱਚਾ ਠੀਕ ਆ?
ਯਾਰ ਅਫਸਰ ਬਰੀਫ ਕਰ ਦਿੰਦੇ ਆਪੇ ਆ ਵੇਖੋ ਤੁਹਾਨੂੰ।
ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ ਆ?
ਨਹੀਂ ਕੋਈ ਨਹੀਂ, ਤੁਹਾਨੂੰ ਅਫਸਰ ਕਰਦੇ ਨੇ ਬਰੀਫ ਯਾਰ, ਕੋਈ ਗੱਲ ਨਹੀਂ।
ਬੱਚੇ ਬਾਰੇ ਦੱਸ।
ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ, ਕੋਈ ਨਹੀਂ।
ਸਰ, ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ। ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਗ- ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ। ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ- ਬ- ਬੰਦਾ। ਔਰ ਇੱਕ ਮਤਲਬ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਨਹੀਂ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ। ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ।
ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਆਣ ਬਸ। ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ।
ਤੇਜ਼ ਸੀ ਗੱਡੀ?
ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਂਹ ਪਾਹ ਹੈ ਜੀ। ਉਹ ਬਸ ਖੇਤ ਦੇ ਵਿੱਚ ਕਣਕ ਦੇ।
ਪੁਲਿਸ ਲੱਗੀ ਹੋਈ ਸੀ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ। ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਬੱਚਾ ਤਾਂ ਠੀਕ ਆ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ, ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ ਉੱਧਰ ਨਹੀਂ ਆਉਣ।
ਗੋਲੀ ਚੱਲੀ ਜਾਣੀ ਜਦੋਂ?
ਹਾਂ, ਇਹ ਨਹੀਂ ਪਤਾ ਉਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਤੇ ਵੀਰ ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ ਓ ਯਾਰ ਛੋਟੇ ਵੀਰ ਅੱਗੇ ਅੱਗੇ ਓ ਯਾਰ ਇੱਕ ਮਿੰਟ ਇੱਕ ਮਿੰਟ ਮੈਂ ਕਹਿ ਰਿਹਾ ਯਾਰ ਐ ਥੋੜਾ ਥੋੜਾ ਯਾਰ ਚੰਗੀ ਨਹੀਂ ਆਪੇ ਅਫਸਰ ਦੱਸਣਗੇ ਤੁਹਾਨੂੰ ਹੁਣੇ ਬਰੀਫ ਕਰਦੇ।
ਦੱਸ ਦੋ ਵੀ ਕੀ ਓਨਲੀ ਬੱਚੇ ਬੱਚਾ ਠੀਕ ਆ?
ਯਾਰ ਅਫਸਰ ਬਰੀਫ ਕਰ ਦਿੰਦੇ ਆਪੇ ਆ ਵੇਖੋ ਤੁਹਾਨੂੰ।
ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ ਆ?
ਨਹੀਂ ਕੋਈ ਨਹੀਂ, ਤੁਹਾਨੂੰ ਅਫਸਰ ਕਰਦੇ ਨੇ ਬਰੀਫ ਯਾਰ, ਕੋਈ ਗੱਲ ਨਹੀਂ।
ਬੱਚੇ ਬਾਰੇ ਦੱਸ।
ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ, ਕੋਈ ਨਹੀਂ।
ਸਰ, ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ। ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਗ- ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ। ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ- ਬ- ਬੰਦਾ। ਔਰ ਇੱਕ ਮਤਲਬ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਨਹੀਂ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ। ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ।
ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਆਣ ਬਸ। ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ।
ਤੇਜ਼ ਸੀ ਗੱਡੀ?
ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਂਹ ਪਾਹ ਹੈ ਜੀ। ਉਹ ਬਸ ਖੇਤ ਦੇ ਵਿੱਚ ਕਣਕ ਦੇ।
ਪੁਲਿਸ ਲੱਗੀ ਹੋਈ ਸੀ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ। ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਬੱਚਾ ਤਾਂ ਠੀਕ ਆ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ, ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ ਉੱਧਰ ਨਹੀਂ ਆਉਣ।
ਗੋਲੀ ਚੱਲੀ ਜਾਣੀ ਜਦੋਂ?
ਹਾਂ, ਇਹ ਨਹੀਂ ਪਤਾ ਉਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਤੇ ਵੀਰ ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ ਓ ਯਾਰ ਛੋਟੇ ਵੀਰ ਅੱਗੇ ਅੱਗੇ ਓ ਯਾਰ ਇੱਕ ਮਿੰਟ ਇੱਕ ਮਿੰਟ ਮੈਂ ਕਹਿ ਰਿਹਾ ਯਾਰ ਐ ਥੋੜਾ ਜਿਹਾ ਚੰਗੀ ਨਹੀਂ ਆਪੇ ਅਫਸਰ ਦੱਸਣਗੇ ਤੁਹਾਨੂੰ ਹੁਣੇ ਬਰੀਫ ਕਰਦੇ।
ਦੱਸ ਦਿਓ ਵੀ ਕੀ ਓਨਲੀ ਬੱਚੇ ਬੱਚਾ ਠੀਕ ਆ?
ਯਾਰ ਅਫਸਰ ਬਰੀਫ ਕਰ ਦਿੰਦੇ ਆਪੇ ਆ ਵੇਖੋ ਤੁਹਾਨੂੰ।
ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ ਆ?
ਨਹੀਂ ਕੋਈ ਨਹੀਂ, ਤੁਹਾਨੂੰ ਅਫਸਰ ਕਰਦੇ ਨੇ ਬਰੀਫ ਯਾਰ, ਕੋਈ ਗੱਲ ਨਹੀਂ।
ਬੱਚੇ ਬਾਰੇ ਦੱਸ।
ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ, ਕੋਈ ਨਹੀਂ।
ਸਰ ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ। ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਗ- ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ। ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ- ਬ- ਬੰਦਾ। ਉਹ ਇੱਕ ਮਤਲਬ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਯਾਨੀ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ। ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ।
ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਆਣ ਬਸ। ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ।
ਤੇਜ਼ ਸੀ ਗੱਡੀ?
ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਂਹ ਪਾ ਹੈ ਜੀ ਉਹ ਬਸ ਖੇਤ ਦੇ ਵਿੱਚ ਕਣਕ ਦੇ।
ਪੁਲਿਸ ਲੱਗੀ ਹੋਈ ਸੀ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ। ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਬੱਚਾ ਤਾਂ ਠੀਕ ਆ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ, ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ ਤੇ ਨਹੀਂ ਆਉਣ।
ਗੋਲੀ ਚੱਲੀ ਜਾਣੀ ਜਦੋਂ?
ਹਾਂ, ਇਹਨੂੰ ਪਤਾ ਉਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਤੇ ਵੀਰ ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ ਓ ਯਾਰ ਛੋਟੇ ਵੀਰ ਅੱਗੇ ਅੱਗੇ ਓ ਯਾਰ ਇੱਕ ਮਿੰਟ ਇੱਕ ਮਿੰਟ ਮੈਂ ਕਹਿ ਰਿਹਾ ਯਾਰ ਐ ਥੋੜਾ ਜਿਹਾ ਚੰਗੀ ਨਹੀਂ ਆਪੇ ਅਫਸਰ ਦੱਸਣਗੇ ਤੁਹਾਨੂੰ ਹੁਣੇ ਬਰੀਫ ਕਰਦੇ।
ਓਨਲੀ ਬੱਚੇ ਬੱਚਾ ਠੀਕ ਆ?
ਯਾਰ ਅਫਸਰ ਬਰੀਫ ਕਰ ਦਿੰਦੇ ਆਪੇ ਆ ਵੇਖੋ ਤੁਹਾਨੂੰ।
ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ ਆ?
ਨਹੀਂ ਕੋਈ ਨਹੀਂ, ਤੁਹਾਨੂੰ ਅਫਸਰ ਕਰਦੇ ਨੇ ਬਰੀਫ ਯਾਰ, ਕੋਈ ਗੱਲ ਨਹੀਂ।
ਬੱਚੇ ਬਾਰੇ ਦੱਸ।
ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ, ਕੋਈ ਨਹੀਂ।
ਸਰ ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ। ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਗ- ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ। ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ- ਬ- ਬੰਦਾ। ਉਹ ਇੱਕ ਮਤਲਬ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਯਾਨੀ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ। ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ।
ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਆਣ ਬਸ। ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ।
ਤੇਜ਼ ਸੀ ਗੱਡੀ?
ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਂਹ ਪਾ ਹੈ ਜੀ ਉਹ ਬਸ ਖੇਤ ਦੇ ਵਿੱਚ ਕਣਕ ਦੇ।
ਪੁਲਿਸ ਲੱਗੀ ਹੋਈ ਸੀ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ। ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਬੱਚਾ ਤਾਂ ਠੀਕ ਆ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ, ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ ਤੇ ਨਹੀਂ ਆਉਣ।
ਗੋਲੀ ਚੱਲੀ ਜਾਣੀ ਜਦੋਂ?
ਹਾਂ, ਇਹਨੂੰ ਪਤਾ ਉਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਬਹੁਤ ਜਾਨੀ ਕਿ ਸਰ ਅੱਖ ਦੇ।
ਤੇ ਵੀਰ ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ।
ਦੱਸ ਦਿਓ ਵੀ ਕੀ
ਓ ਯਾਰ ਛੋਟੇ ਵੀਰ ਅੱਗੇ ਅੱਗੇ, ਓ ਯਾਰ ਇੱਕ ਮਿੰਟ, ਇੱਕ ਮਿੰਟ, ਮੈਂ ਕਹਿ ਰਿਹਾ ਯਾਰ ਐ ਥੋੜਾ ਥੋੜਾ ਜਿਹਾ ਚੰਗੀ ਨਹੀਂ, ਆਪੇ ਅਫਸਰ ਦੱਸਣਗੇ ਤੁਹਾਨੂੰ, ਹੁਣੇ ਬਰੀਫ ਕਰਦੇ।
ਬੱਚੇ ਬਾਰੇ ਦੱਸ ਓਨਲੀ ਬੱਚੇ। ਬੱਚਾ ਠੀਕ ਆ?
ਯਾਰ ਅਫਸਰ ਬਰੀਫ ਕਰ ਦਿੰਦੇ ਆਪੇ ਆ, ਵੇਖੋ ਤੁਹਾਨੂੰ।
ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ ਆ?
ਨਹੀਂ, ਕੋਈ ਨਹੀਂ, ਤੁਹਾਨੂੰ ਅਫਸਰ ਕਰਦੇ ਨੇ ਬਰੀਫ ਯਾਰ, ਕੋਈ ਗੱਲ ਨਹੀਂ।
ਬੱਚੇ ਬਾਰੇ ਦੱਸ।
ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ, ਕੋਈ ਨਹੀਂ।
ਸਰ, ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ। ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਗ- ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ। ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ- ਬ- ਬੰਦਾ। ਔਰ ਇੱਕ ਬੰਦਾ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਨਹੀਂ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ। ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ।
ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਆਣ ਬਸ। ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ।
ਤੇਜ਼ ਸੀ ਗੱਡੀ?
ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਂਹ ਪਾ ਹੈ ਜੀ, ਉਹ ਬਸ ਖੇਤ ਦੇ ਵਿੱਚ ਕਣਕ ਦੇ।
ਪੁਲਿਸ ਲੱਗੀ ਹੋਈ ਸੀ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ। ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਬੱਚਾ ਤਾਂ ਠੀਕ ਆ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ, ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ ਤੇ ਨਹੀਂ ਆਉਣ।
ਗੋਲੀ ਚੱਲੀ ਜਾਣੀ ਜਦੋਂ?
ਹਾਂ, ਇਹ ਨਹੀਂ ਪਤਾ ਉਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਬਹੁਤ ਜਾਨੀ ਕਿ ਸਰ ਅੱਖ ਦੇ।
ਤੇ ਵੀਰ ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ।
ਦੱਸ ਦਿਓ ਵੀ ਕੀ
ਓ ਯਾਰ ਛੋਟੇ ਵੀਰ ਅੱਗੇ ਅੱਗੇ, ਓ ਯਾਰ ਇੱਕ ਮਿੰਟ, ਇੱਕ ਮਿੰਟ, ਮੈਂ ਕਹਿ ਰਿਹਾ ਯਾਰ ਐ ਥੋੜਾ ਥੋੜਾ ਜਿਹਾ ਚੰਗੀ ਨਹੀਂ, ਆਪੇ ਅਫਸਰ ਦੱਸਣਗੇ ਤੁਹਾਨੂੰ, ਹੁਣੇ ਬਰੀਫ ਕਰਦੇ।
ਓਨਲੀ ਬੱਚੇ। ਬੱਚਾ ਠੀਕ ਆ?
ਯਾਰ ਅਫਸਰ ਬਰੀਫ ਕਰ ਦਿੰਦੇ ਆਪੇ ਆ, ਵੇਖੋ ਤੁਹਾਨੂੰ।
ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ ਆ?
ਨਹੀਂ, ਕੋਈ ਨਹੀਂ, ਤੁਹਾਨੂੰ ਅਫਸਰ ਕਰਦੇ ਨੇ ਬਰੀਫ ਯਾਰ, ਕੋਈ ਗੱਲ ਨਹੀਂ।
ਬੱਚੇ ਬਾਰੇ ਦੱਸ।
ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ, ਕੋਈ ਨਹੀਂ।
ਸਰ, ਇਹ ਬਹੁਤ ਵਧੀਆ ਪੁਲਿਸ ਦਾ ਬਹੁਤ ਸ਼ਲਾਘਾਯੋਗ ਫ- ਬਹੁਤ ਕਦਮ ਹੈ ਇਹ। ਇਸ ਤਰ੍ਹਾਂ ਇਨਸਾਫ ਮਿਲਣਾ ਚਾਹੀਦਾ ਲੋਕਾਂ ਨੂੰ ਜੀ। ਅਸੀਂ ਤਾਂ ਦੇਖਿਆ ਜਦੋਂ ਸਾਡੇ ਬਾਰ ਦੇ ਮੂਹਰੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਨਗ- ਨਾਲ ਲੰਘੀਆਂ, ਜੇ ਕੋਈ ਹੋਰ ਬੱਚਾ ਵੀ ਮੂਹਰੇ ਹੁੰਦਾ, ਹੋਰ ਕੋਈ ਇਨਸਾਨ ਹੁੰਦਾ ਤਾਂ ਬਹੁਤ ਖ- ਉਹ ਹੁੰਦਾ। ਯਾਨੀ ਕਿ ਪੁਲਿਸ ਨੇ ਬਹੁਤ ਦਬੋਚ ਲਿਆ ਜੀ ਬੱਚ- ਬ- ਬੰਦਾ। ਔਰ ਇੱਕ ਬੰਦਾ ਸ਼ਾਇਦ ਇੱਕ ਬੰਦਾ ਉੱਥੋਂ ਸ਼ਾਇਦ ਸਾਈਡ ਸੂਟ ਤੇ ਹੋ ਗਿਆ ਸੀ, ਨਹੀਂ ਕਿ ਸਾਨੂੰ ਇੰਨਾ ਨਹੀਂ ਪਤਾ, ਯਾਨੀ ਕਿ ਇੱਥੇ ਜਾਣ ਨਹੀਂ ਦੇ ਰਹੀ ਜੀ ਪੁਲਿਸ ਫੋਰਸ। ਹਾਂ, ਯਾਨੀ ਕਿ ਬਹੁਤ ਵਧੀਆ ਕੰਮ ਕੀਤਾ।
ਤੁਹਾਡੇ ਪਿੰਡ ਵਿੱਚ ਵੀ ਲੰਘੇ ਨੇ?
ਹਾਂਜੀ, ਮੇਰੇ ਬਾਰ ਦੇ ਮੂਹਰੇ ਦੇ ਆਣ ਬਸ। ਹਾਂਜੀ ਹਾਂ, ਮੇਰੇ ਬਾਰ ਦੇ ਮੂਹਰੇ।
ਤੇਜ਼ ਸੀ ਗੱਡੀ?
ਬਹੁਤ ਤੇਜ਼ ਸੀ। ਉੱਥੇ ਸੜਕ ਅੱਧੀ ਸੜਕ ਬਣੀ ਹੋਈ ਜੀ, ਉਸ ਤੋਂ ਗਾਂਹ ਪਾ ਹੈ ਜੀ, ਉਹ ਬਸ ਖੇਤ ਦੇ ਵਿੱਚ ਕਣਕ ਦੇ।
ਪੁਲਿਸ ਲੱਗੀ ਹੋਈ ਸੀ?
ਹਾਂ, ਪੁਲਿਸ ਮਹਾਂ ਮਗਰ ਪੁਲਿਸ ਸੀ ਬਹੁਤ ਬਹੁਤ ਜ਼ਿਆਦਾ ਜੀ।
ਜਦੋਂ ਉਹ ਇਹ ਹੋਇਆ?
ਅਸੀਂ ਤਾਂ ਅੰਦਰ ਬੈਠੇ ਸੀ, ਗੱਡੀਆਂ ਫਟਾਫਟ ਜਦ ਨੂੰ ਨਿਕਲੇ ਜਾਂਦਾ ਸਾਨੂੰ ਦਿਖਣੋਂ ਹਟ ਗਈਆਂ ਗੱਡੀਆਂ। ਇੱਧਰ ਆ ਗਏ ਜਦ ਨੂੰ ਅਸੀਂ ਮਗਰ ਆਏ, ਮੂਹਰੇ ਪੁਲਿਸ ਬਹੁਤ ਆ ਗਈ ਸੀ, ਫਿਰ ਪਿੱਛੇ ਰੁਕੇ।
ਐਨਕਾਊਂਟਰ ਹੋਇਆ?
ਪਤਾ ਨਹੀਂ ਜੀ ਇਹਦੇ ਬਾਰੇ ਸਾਨੂੰ।
ਬੱਚਾ ਤਾਂ ਠੀਕ ਆ?
ਬੱਚਾ ਦੇਖਿਆ ਨਹੀਂ ਹੈਗਾ ਜੀ ਸਾਨੇ।
ਅੱਛਾ।
ਹਾਂਜੀ, ਫਿਰ ਹੁਣ ਗੋਲੀ ਚੱਲੀ ਜਾਂ ਸਾਡੇ ਉੱਥੋਂ ਕਰਾਂ ਜਨੌਦੇ ਵਾਲੇ ਮੋੜ ਤੋਂ ਪਤਾ ਲੱਗਿਆ ਵੀ ਗੋਲੀ ਚੱਲੀ ਹੈ, ਫਿਰ ਅਸੀਂ ਆਏ, ਸਾਨੂੰ ਪਿੱਛੇ ਰੋਕਤਾ ਤੇ ਨਹੀਂ ਆਉਣ।
ਗੋਲੀ ਚੱਲੀ ਜਾਣੀ ਜਦੋਂ?
ਹਾਂ, ਇਹ ਨਹੀਂ ਪਤਾ ਉਧਰ ਮੂਹਰੋਂ ਇਹਨਾਂ ਨੇ ਕਹਿੰਦੇ ਚਲਾਈਆਂ ਨੇ, ਕੋਈ ਸੁਰ ਨਹੀਂ ਲੱਗਿਆ।
ਬਹੁਤ ਜਾਨੀ ਕਿ ਸਰ ਅੱਖ ਦੇ।
ਤੇ ਵੀਰ ਮੈਂ ਤੁਹਾਡੇ ਅੱਗੇ ਅੱਗੇ ਉਹ ਅੱਗੇ ਅੱਗੇ ਆਇਆ।
ਓ ਯਾਰ ਛੋਟੇ ਵੀਰ, ਅੱਗੇ ਅੱਗੇ। ਓ ਯਾਰ ਇੱਕ ਮਿੰਟ, ਇੱਕ ਮਿੰਟ, ਮੈਂ ਕਹਿ ਰਿਹਾ ਯਾਰ ਐਂ ਤੱਕ ਥੋੜਾ ਥੋੜਾ ਜਿਹਾ ਚੰਗੀ ਨਹੀਂ, ਆਪੇ ਅਫਸਰ ਦੱਸਣਗੇ ਤੁਹਾਨੂੰ, ਹੁਣੇ ਬਰੀਫ ਕਰਦੇ।
ਬੱਚੇ ਬਾਰੇ ਦੱਸ ਓਨਲੀ ਬੱਚੇ ਬੱਚਾ ਠੀਕ ਆ?
ਯਾਰ ਅਫਸਰ ਬਰੀਫ ਕਰ ਦਿੰਦੇ ਆਪੇ ਆ, ਵੇਖੋ ਤੁਹਾਨੂੰ।
ਬੱਚੇ ਬਾਰੇ ਦੱਸ ਦਿਓ, ਬੱਚਾ ਠੀਕ ਆ?
ਨਹੀਂ, ਕੋਈ ਨਹੀਂ, ਤੁਹਾਨੂੰ ਅਫਸਰ ਕਰ ਦਿੰਦੇ ਬਰੀਫ ਯਾਰ, ਕੋਈ ਗੱਲ ਨਹੀਂ।
ਬੱਚੇ ਬਾਰੇ ਦੱਸ।
ਮੈਂ ਨਹੀਂ ਤੁਹਾਨੂੰ ਕੋਈ ਗੱਲ ਕਰਦਾ, ਅਫਸਰ ਕਰਦੇ ਬਰੀਫ ਤੁਹਾਨੂੰ, ਕੋਈ ਨਹੀਂ।
ਸਰ, ਇਹ ਬਹੁਤ।